ਖਾਲਿਸਤਾਨ ਦੀ ਵੀ ਮੰਗ ਹਮੇਸ਼ਾ ਪੰਜਾਬ ਦੇ ਵਿੱਚ ਉੱਠਦੀ ਰਹੀ ਹੈ, ਤੁਸੀਂ ਖਾਲਿਸਤਾਨ ਦੇ ਹੱਕ ਦੇ ਵਿੱਚ?
ਗੁਰੂ ਗ੍ਰੰਥ ਸਾਹਿਬ ਦੀ ਬੇਅਦਬੀ ਦਾ ਮਸਲਾ ਵਾ, ਬੰਦੀ ਸਿੰਘਾਂ ਦਾ ਮਾਮਲਾ ਵਾ, ਕਿ ਜਿਹੜਾ ਰਾਜ 'ਚ ਹਰੇਕ ਨੂੰ ਇਨਸਾਫ ਹੋਵੇ।
ਪੂਰੇ ਹਿੰਦੁਸਤਾਨ ਦੇ ਵਿੱਚ ਸਿੱਖਾਂ ਵਾਸਤੇ ਅਲੱਗ ਕਾਨੂੰਨ ਆ। ਭਾਈ amritpal singh ਜੀ ਬਾਰੇ ਸਰਕਾਰਾਂ ਜਿਹੜੀਆਂ ਘੋਰ ਪਾਪ ਵੀ ਕਰ ਰਹੀਆਂ ਨੇ।
ਝੂਠੇ ਲੋਕਾਂ ਤੇ ਪਰਚੇ ਕੀਤੇ ਜਾ ਰਹੇ ਆ।
ਸਤਿ ਸ਼੍ਰੀ ਅਕਾਲ ਦੋਸਤੋ, ਸਵਾਗਤ ਹੈ, ਤੁਸੀਂ ਦੇਖ ਰਹੇ ਹੋ Khabari Lal TV. ਅੱਜ ਲੁਧਿਆਣੇ ਦੇ ਵਿੱਚ ਅ, ਸਿੱਖ ਸੰਗਤਾਂ ਵੱਲੋਂ ਵੱਡਾ ਇਕੱਠ ਕੀਤਾ ਗਿਆ, ਅਲੱਗ-ਅਲੱਗ ਜਥੇਬੰਦੀਆਂ ਨੇ ਉਹ ਇੱਥੇ ਆਈਆਂ ਨੇ, ਗੱਲਬਾਤ ਕਰਾਂਗੇ। ਇਹ ਬੰਦੀ ਸਿੰਘਾਂ ਨੂੰ ਲੈ ਕੇ ਵੱਡੀ ਰਿਹਾਈ ਕੀਤੀ ਗਈ ਹੈ, ਅੱਜ ਮੀਟਿੰਗ ਦੇ ਵਿੱਚ ਕੀ ਕੁਝ ਕੀਤਾ ਗਿਆ?
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਅੱਜ ਜੀ ਇਹ ਇੱਥੇ ਕਾਫੀ ਸ- ਸਿੱਖ ਸੰਗਤਾਂ ਨੇ ਇੱਥੇ ਇਕੱਠ ਕੀਤਾ ਸੀ ਤੇ ਉਹਨਾਂ ਨੇ ਇਹ ਪ੍ਰੈਸ ਕਾਨਫਰੰਸ ਕੀਤੀ ਗਈ ਹੈ। ਉਹਦੇ 'ਚ ਜੋ ਪੰਜਾਬ ਦੇ ਚਲੰਤ ਮਾਮਲੇ ਆ ਜਾਂ ਹਮੇਸ਼ਾ ਤੋਂ ਜਿਹੜੇ ਚਰਚਾ 'ਚ ਰਹੇ ਆ, ਉਹਨਾਂ 'ਚ ਜਿੱਦਾਂ ਬੰਦੀ ਸਿੰਘਾਂ ਦਾ ਮਾਮਲਾ ਵਾ, ਗੁਰੂ ਗ੍ਰੰਥ ਸਾਹਿਬ ਦੀ ਬੇਅਦਬੀ ਦਾ ਮਸਲਾ ਵਾ, ਇਹ ਜੋ ਪੰਜਾਬ 'ਚ ਨਸ਼ਿਆਂ ਦਾ ਬੜਾ ਵੱਡਾ ਕਹਿਰ ਵਾਪਰ ਰਿਹਾ, ਜਾਂ ਹੋਰ ਪੰਜਾਬ ਦੀ ਅਮਨ ਕਾਨੂੰਨ ਦੀ ਸਥਿਤੀ ਜਿਹੜੀ ਆ ਉਹ ਬੜੀ ਖ- ਖਰਾਬ ਹੋ ਰਹੀ ਆ ਕਿ ਦਿਨ ਦਿਹਾੜੇ ਇਹ ਫਿਰੌਤੀਆਂ ਮੰਗੀਆਂ ਜਾ ਰਹੀਆਂ ਵਾ, ਬਾਕੀ ਕਤਲ ਹੋ ਰਹੇ ਆ ਤੇ ਝੂਠੇ ਲੋਕਾਂ ਤੇ ਪਰਚੇ ਕੀਤੇ ਜਾ ਰਹੇ ਆ। ਤੇ ਇਹ ਜਿਹੜੇ ਸਾਰੀਆਂ ਚੀਜ਼ਾਂ ਦੇ ਵਾਸਤੇ ਅਸੀਂ ਇੱਕ ਉੱਨੀ ਤਰੀਕ ਨੂੰ ਪੰਥਕ ਇਕੱਠ ਬੁਲਾਇਆ ਸੀਗਾ ਤੇ ਪੰਜਾਬ ਦੇ ਸਾਰੇ ਮਸਲਿਆਂ ਨੂੰ ਵਿਚਾਰਨ ਵਾਸਤੇ, ਤੇ ਉਹਦੇ 'ਚ ਉਹਦੇ ਵਾਸਤੇ ਅਸੀਂ ਇੱਕ ਸੰਗਤਾਂ ਨੂੰ ਅਪੀਲ ਕਰਨ ਵਾਸਤੇ ਵੀ ਆਏ ਹਾਂ ਤੇ ਇਹਨਾਂ ਦਾ ਧੰਨਵਾਦ ਕਰਨ ਵਾਸਤੇ ਵੀ ਆਏ ਹਾਂ ਕਿ ਇਹਨਾਂ ਨੇ ਜੋ ਲੋਕ ਸਭਾ ਦੀ ਇਲੈਕਸ਼ਨ ਖਡੂਰ ਸਾਹਿਬ ਹਲਕੇ ਦੀ ਹੋਈ ਹੈ, ਉਹਦੇ 'ਚ ਇਹਨਾਂ ਸਾਰਿਆਂ ਨੇ ਜਾਂ ਫਰੀਦਕੋਟ ਵਾਸਤੇ ਸਾਰਿਆਂ ਨੇ ਬਹੁਤ ਵੱਡਾ ਸਹਿਯੋਗ ਦਿੱਤਾ ਤੇ ਇਹਨਾਂ ਦੇ ਅਸੀਂ ਧੰਨਵਾਦੀ ਵੀ ਹਾਂ ਜੀ।
ਬੰਦੀ ਸਿੰਘਾਂ ਦੀ ਆਵਾਜ਼ ਹਮੇਸ਼ਾ ਤੋਂ ਉੱਠਦੀ ਰਹੀ ਹੈ, ਪਰ ਫਿਰ ਵੀ ਕੋਈ ਸਰਕਾਰਾਂ ਦੇ ਜਿਹੜੇ ਕਿ ਕੋਈ ਅਸਰ ਨਹੀਂ ਦਿਖਦਾ, ਸਰਕਾਰ ਕਦੇ ਵੀ ਐਕਸ਼ਨ ਲੈਂਦੀ ਇਸ ਦੇ ਖਿਲਾਫ।
ਇਹ ਜੀ ਸਰਕਾਰਾਂ ਦੀ ਬਹੁਤ ਢੀਠਤਾ ਹੈ। ਸਰਕਾਰਾਂ ਬੇਅਦਬੀ ਦੇ ਮਸਲਿਆਂ ਤੇ, ਬੰਦੀ ਸਿੰਘਾਂ ਦੇ, ਹੋਰ ਨਸ਼ਿਆਂ ਦੇ ਮਾਮਲਿਆਂ ਤੇ ਬਣੀਆਂ, ਪਰ ਦੋ ਤਿੰਨ ਸਰਕਾਰਾਂ ਤੇ ਵੇਖ ਲਈਆਂ ਕਿ ਉਹ ਆਉਂਦੀਆਂ ਤੇ ਇਹਨਾਂ ਮੁੱਦਿਆਂ ਤੇ, ਪਰ ਉਹ ਆਉਂਦੀਆਂ ਹੀ ਇਹ ਮੁੱਦੇ ਵਿਸਾਰ ਦਿੰਦੀਆਂ, ਮੁੜ ਕੇ ਇਹਨਾਂ ਵੱਲ ਕੋਈ ਧਿਆਨ ਨਹੀਂ। ਹੁਣ ਨਸ਼ੇ ਦਾ ਵੀ ਲਾ ਲਓ ਤੇ ਨਸ਼ਾ ਵੀ ਹੁਣ ਅੱਗੇ ਤੋਂ ਬਹੁਤ ਜ਼ਿਆਦਾ ਵੱਧ ਗਿਆ ਤੇ ਬਹੁਤ ਪਤਾ ਨਹੀਂ ਕਿੰਨੇ ਨੌਜਵਾਨ ਰੋਜ਼ ਆਪਣੀ ਜਾਨ ਤੋਂ ਹੱਥ ਧੋ ਰਹੇ ਆ। ਤੇ ਇਹ ਜਿਹੜੀਆਂ ਚੀਜ਼ਾਂ ਸਰਕਾਰ ਤੇ ਮੇਰਾ ਖਿਆਲ ਹੈ ਕਿ ਉਹਦਾ ਧਿਆਨ ਹੀ ਨਹੀਂ ਕਿਸੇ ਕੰਮ ਵਾਸਤੇ ਵੀ, ਕੋਈ ਕਿਸੇ ਇਨਸਾਫ ਦੇਣ ਵਾਲੀ ਕੋਈ ਗੱਲ ਹੀ ਨਹੀਂ ਹੈਗੀ ਜੀ।
ਜਿਵੇਂ ਕਿ ਭਾਰਤ ਇੱਕ ਲੋਕਤਾਂਤਰਿਕ ਦੇਸ਼ ਹੈ ਤੇ ਲੋਕਤਾਂਤਰਿਕ ਦੇਸ਼ ਦੇ ਵਿੱਚ ਹਰੇਕ ਕਿਸੇ ਨੂੰ ਆਪਣੇ ਆਪਣੇ ਹੱਕ ਹੈ, ਜੇ ਕੋਈ ਗਲਤੀ ਕਰਦਾ ਤਾਂ ਉਹਨੂੰ ਸਜ਼ਾ ਵੀ ਮਿਲਦੀ ਹੈ, ਪਰ ਗੱਲ ਚੱਲਦੀ ਹੈ ਹਮੇਸ਼ਾ ਜਦੋਂ ਸਿੱਖਾਂ ਨੂੰ ਸਜ਼ਾ ਮਿਲਦੀ ਹੈ, ਸਜ਼ਾ ਪੂਰੀ ਕਰਨ ਤੋਂ ਬਾਅਦ ਵੀ ਉਹਨਾਂ ਨੂੰ ਜਿਹੜੀ ਆਜ਼ਾਦੀ ਨਹੀਂ ਮਿਲਦੀ।
ਅੱਜ ਤੱਕ ਜਿੰਨੀਆਂ ਵੀ ਸਿੱਖਾਂ ਨੂੰ ਸਜ਼ਾਈਆਂ ਸਜ਼ਾਵਾਂ ਹੋਈਆਂ ਨੇ, ਉਹ ਤਕਰੀਬਨ ਉਹਨਾਂ ਦੇ ਜੁਰਮ ਤੋਂ ਬਾਹਰਲੀਆਂ ਔਰ ਜੁਰਮ ਤੋਂ ਜ਼ਿਆਦਾ ਹੋਈਆਂ ਨੇ। ਜੇਕਰ ਗੱਲ ਕਰੀਏ ਆਪਾਂ ਸਿੱਖਾਂ ਦੀ, ਇੱਥੇ ਸਾਡੀਆਂ ਸਰਕਾਰਾਂ ਜਿਹੜੀਆਂ ਦੋਹਰੇ ਕਾਨੂੰਨ ਰੱਖਦੀਆਂ ਨੇ। ਪੂਰੇ ਹਿੰਦੁਸਤਾਨ ਦੇ ਵਿੱਚ ਸਿੱਖਾਂ ਵਾਸਤੇ ਅਲੱਗ ਕਾਨੂੰਨ ਆ ਔਰ ਹੋਰ ਜਿਹੜੀਆਂ ਹੈਗੀਆਂ ਨੇ ਆਪਣੀਆਂ, ਜਿਵੇਂ ਹਿੰਦੂ ਹੋ ਗਏ ਜਾਂ ਹੋਰ ਕੋਈ ਵੀ ਧਰਮ ਹੋ ਗਏ, ਉਹਨਾਂ ਵਾਸਤੇ ਅਲੱਗ ਨੇ ਇਹ ਕਾਨੂੰਨ। ਜਿਵੇਂ ਕਿ ਅਸੀਂ ਦੇਖਦੇ ਹਾਂ ਜਿਹੜੇ ਰਾਜੀਵ ਗਾਂਧੀ ਦੇ ਕਾਤਲ ਸੀਗੇ, ਉਹਨਾਂ ਨੂੰ ਮਤਲਬ ਰਿਹਾ ਕਰ ਦਿੱਤਾ ਹੋਇਆ, ਉਹ ਅੱਜ ਸਜ਼ਾ ਮੁਕਤ ਨੇ। ਔਰ ਜਿਹੜੇ ਜਿਨ੍ਹਾਂ ਦਾ ਕੋਈ ਜੁਰਮ ਵੀ ਨਹੀਂ ਹੈਗਾ, ਜਿਵੇਂ ਭਾਈ amritpal singh ਜੀ ਬਾਰੇ ਅਸੀਂ ਗੱਲ ਕਰੀਏ ਕਿ ਉਹਨਾਂ ਦਾ ਕੋਈ ਜੁਰਮ ਨਹੀਂ ਸੀਗਾ, ਇਸ ਵਾਸਤੇ ਸਾਡੇ ਸਿੱਖ,
ਉਹਨਾਂ ਉਹਨਾਂ ਦਾ ਜੁਰਮ ਆਹੀ ਸੀਗਾ ਕਿ ਉਹ ਮ- ਨੌਜਵਾਨਾਂ ਨੂੰ ਧਰਮ ਵੱਲ ਲਾ ਰਹੇ ਸੀਗੇ ਤੇ ਉਹ ਨਸ਼ੇ ਛੱਡਣ ਦੀ ਗੱਲ ਕਰਦੇ ਸੀ।
ਤੁਸੀਂ ਦੱਸੋ ਜੀ, ਇਹ ਜੁਰਮ ਆ? ਜੇ ਅੱਜ ਉਹਨਾਂ ਨੇ ਕਿਸੇ ਦੇ ਨਸ਼ਾ ਛਡਾਉਣ ਦੀ ਕੋਈ ਗੱਲ ਕੀਤੀ ਜਾਂ ਗੁਰੂ ਨਾਲ ਜੋੜਨ ਦੀ, ਅੰਮ੍ਰਿਤ ਛਕਾਉਣ ਦੀ ਗੱਲ ਕੀਤੀ, ਇਹ ਜੁਰਮ ਥੋੜ੍ਹੀ ਮੰਨਿਆ ਜਾਊਗਾ।
ਹੂੰ
ਪਰ ਇਹ ਸਰਕਾਰਾਂ ਦੀਆਂ ਨਜ਼ਰਾਂ ਦੇ ਵਿੱਚ ਇਹ ਜੁਰਮ ਆ ਅਤੇ ਇੱਕ ਬਹੁਤ ਵੱਡਾ ਇਹ ਘੋਰ ਪਾਪ ਇਹਨੂੰ ਕਹਿ ਸਕਦੇ ਹਾਂ ਕਿ ਜਿਹੜੀਆਂ ਸਾਡੀਆਂ ਸਰਕਾਰਾਂ ਜਿਹੜੀਆਂ ਘੋਰ ਪਾਪ ਵੀ ਕਰ ਰਹੀਆਂ ਨੇ ਇਸ ਦੇ ਨਾਲ ਨਾਲ।
ਹੂੰ ਹੂੰ ਅੱਜ ਜਿਹੜੀ ਮੀਟਿੰਗ ਕੀਤੀ ਗਈ, ਇਹਦਾ ਕੀ ਸਿੱਟਾ ਨਿਕਲਿਆ? ਹੁਣ ਅੱਗੇ ਕਦੋਂ ਮੀਟਿੰਗ ਹੋਊਗੀ ਜਾਂ ਕੀ ਵੱਡੀ ਕਾਰਵਾਈ ਤੁਹਾਡੇ ਵੱਲੋਂ?
ਨਹੀਂ, ਇਹਦਾ ਸਿੱਟਾ ਜੀ ਜਿੱਥੇ ਵੀ ਅਸੀਂ ਤਕਰੀਬਨ ਇਹ ਸਿੱਖ ਸੰਗਤਾਂ ਕੋ ਜੋ ਸਾਡੇ ਇਹ ਬੰਦੀ ਸਿੰਘਾਂ ਵਾਲਾ ਮਾਮਲਾ, ਜਿੱਦਾਂ ਤੁਸੀਂ ਨਸ਼ਿਆਂ ਦਾ, ਤੇ ਸਰਕਾਰ ਕੋਈ ਧਿਆਨ ਨਹੀਂ ਦੇ ਰਹੀ। ਅਸੀਂ ਸਾਰੀਆਂ ਸੰਗਤਾਂ ਨੂੰ ਇਸ ਵਾਸਤੇ ਬੇਨਤੀ ਕਰ ਰਹੇ ਹਾਂ, ਜਗ੍ਹਾ ਜਗ੍ਹਾ ਜਾ ਕੇ ਲਾਮਬੰਦ ਕਰ ਰਹੇ ਹਾਂ ਕਿ ਲੋਕਾਂ ਨੂੰ ਲੋਕ ਲਹਿਰ ਬਣਾਉਣੀ ਪਊ, ਉਹਨਾਂ ਨੂੰ ਉੱਠਣਾ ਪਊ, ਨਹੀਂ ਤਾਂ ਸਰਕਾਰਾਂ ਦਾ ਤੇ ਕੋਈ ਧਿਆਨ ਨਹੀਂ। ਸਾਡੇ ਨੌਜਵਾਨ ਕਿੰਨੇ ਰੋਜ਼ ਇਹ ਇਹ ਦੁਨੀਆ ਤੋਂ ਚਲੇ ਜਾਂਦੇ ਆ ਤੇ ਨਸ਼ੇ ਨਾਲ ਉਹਨਾਂ ਦੇ ਘਰ ਵੀ ਤਹਿਸ ਨਹਿਸ ਹੋ ਗਏ ਆ, ਉਹਨਾਂ ਦੇ ਘਰਾਂ 'ਚ ਉਹਨਾਂ ਦੇ ਮਾਪਿਆਂ ਕੋਲ ਰੋਟੀ ਪਕਾਉਣ ਖਾਣ ਵਾਸਤੇ ਵੀ ਕੋਈ ਸਾਧਨ ਨਹੀਂ ਰਹਿ ਗਏ। ਤੇ ਇਸ ਕਰਕੇ ਸਰਕਾਰ ਨੂੰ ਅਸੀਂ ਸਾਰੀਆਂ ਧਿਰਾਂ ਨੂੰ ਕਹਿ ਰਹੇ ਹਾਂ ਕਿ ਤੁਸੀਂ ਜਾਗੋ, ਉੱਠੋ, ਇਹਦੇ ਖਿਲਾਫ ਆਵਾਜ਼ ਉਠਾਓ ਕਿ ਇਹ ਨਸ਼ਾ ਜਿਹੜਾ ਕਿ ਸਾਡੀਆਂ ਆਉਣ ਵਾਲੀ ਜਨਰੇਸ਼ਨਾਂ ਨੂੰ ਵੀ ਖਰਾਬ ਕਰ ਰਿਹਾ ਤੇ ਬਹੁਤ ਬੁਰੇ ਹਾਲਾਤ ਆ।
ਇੱਥੇ ਅੱਜ ਕਿਹੜੀ ਕਿਹੜੀ ਜਥੇਬੰਦੀਆਂ ਤੁਹਾਡੇ ਨਾਲ ਮ- ਮੰਚ ਸਾਂਝਾ ਕਰ ਰਹੀਆਂ ਨੇ ਤੇ ਕਿੱਥੋਂ ਕਿੱਥੋਂ ਲੋਕ ਆਏ ਨੇ?
ਇੱਥੇ ਜੀ ਇਹ ਲੁਧਿਆਣਾ ਤੋਂ ਖੋਸਾ ਯੂਨੀਅਨ ਆ ਜਾਂ ਹੋਰ ਪੰਥਕ ਸ਼ਖਸੀਅਤਾਂ ਕਾਫੀ ਇੱਥੇ ਪਹੁੰਚੀਆਂ ਹੋਈਆਂ ਤੇ ਇਹਨਾਂ ਦਾ ਬਹੁਤ ਅਸੀਂ ਧੰਨਵਾਦ ਕਰਦੇ ਹਾਂ ਕਿ ਇਹਨਾਂ ਨੇ ਇੱਥੇ ਇਹ ਕੌਮ ਪ੍ਰਤੀ ਇਹਨਾਂ ਦੇ ਮਨ 'ਚ ਦਰਦ ਆ ਜਾਂ ਪੰਜਾਬ ਨਾਲ ਇਹਨਾਂ ਦਾ ਲਗਾਓ ਆ, ਇਸ ਕਰਕੇ ਸਾਰੇ ਜਣੇ ਆਪਣਾ ਸਮਾਂ ਕੱਢ ਕੇ ਜਿਹੜੇ ਪੰਜਾਬ ਦੇ ਹਿੱਤਾਂ ਲਈ ਸੰਘਰਸ਼ ਕਰ ਰਹੇ ਆ ਜੀ।
ਅ, ਖਾਲਿਸਤਾਨ ਦੀ ਵੀ ਮੰਗ ਹਮੇਸ਼ਾ ਪੰਜਾਬ ਦੇ ਵਿੱਚ ਉੱਠਦੀ ਰਹੀ ਹੈ, ਤੁਸੀਂ ਖਾਲਿਸਤਾਨ ਦੇ ਹੱਕ ਦੇ ਵਿੱਚ ਹੋ ਜਾਂ ਖਿਲਾਫ?
ਨਹੀਂ ਜੀ, ਅਸੀਂ ਤੇ ਖਾਲਸਾ ਰਾਜ ਦੇ ਹੱਕ 'ਚ ਹਾਂ ਕਿ ਜਿਹੜਾ ਰਾਜ 'ਚ ਹਰੇਕ ਨੂੰ ਇਨਸਾਫ ਹੋਵੇ। ਇਹ ਸਾਰਿਆਂ ਨਾਲ ਹੁਣ ਇਹ ਨਹੀਂ ਕਿ ਬੰਦਾ ਵੇਖ ਕੇ ਕਿਸੇ ਨੂੰ, ਹੁਣ ਤੁਸੀਂ ਦੇਖ ਰਹੇ ਜੋ ਕਿ ਇੱਕ ਪਾਸੇ ਜਿਸ ਨੂੰ ਵੀਹ ਸਾਲ ਦੀ ਸਜ਼ਾ ਹੁੰਦੀ ਆ ਤੇ ਉਹਨੂੰ ਭਾਵੇਂ ਦੋ ਤਿੰਨ ਸਾਲਾਂ ਦੀ ਛੱਡਿਆ ਜਾ ਰਿਹਾ, ਇੱਕ ਪਾਸੇ ਜਿਨ੍ਹਾਂ ਨੂੰ ਤੀਹ ਤੀਹ ਪੈਂਤੀ ਪੈਂਤੀ ਸਾਲ ਹੋ ਰਹੇ ਆ ਉਹਨਾਂ ਨੂੰ ਨਹੀਂ ਛੱਡਿਆ ਜਾ ਰਿਹਾ। ਮੇਰੇ ਖਿਆਲ ਕਿ ਬਹੁਤ ਵੱਡੀ ਧੱਕੇਸ਼ਾਹੀ ਆ ਇਹ। ਇਹ ਇਹ ਇਹੋ ਜਿਹੀਆਂ ਚੀਜ਼ਾਂ ਹੀ ਲੋਕਾਂ ਨੂੰ ਬੇਗਾਨਗੀ ਦੀ ਭਾਵਨਾ ਪੈਦਾ ਕਰਦੀਆਂ ਤੇ ਗਲਤ ਰਸਤੇ 'ਤੇ ਚੱਲ ਮਜਬੂਰ ਕਰ ਰਹੀਆਂ। ਤੇ ਇਸ ਕਰਕੇ ਇਹਨਾਂ ਨੂੰ ਅਸੀਂ ਚਾਹੁੰਦੇ ਕਿ ਸਰਕਾਰਾਂ ਨੂੰ ਹਰੇਕ ਨੂੰ ਇਨਸਾਫ ਦੇਣਾ ਚਾਹੀਦਾ।
ਸੋ ਅ, ਬੰਦੀ ਸਿੰਘਾਂ ਦੇ ਖਿਲਾਫ ਜਿਹੜੀ ਕਿ ਇੱਕ ਵੱਡੀ ਮੀਟਿੰਗ ਕੀਤੀ ਗਈ ਹੈ, ਤੁਹਾਨੂੰ ਤਸਵੀਰਾਂ ਦਿਖਾਈਆਂ ਕਿ ਕੀ ਕੁਛ ਇੱਥੇ ਜਿਹੜੀ ਅਲ- ਵੱਖ-ਵੱਖ ਜਥੇਬੰਦੀਆਂ ਨੇ ਉਹਨਾਂ ਨੇ ਵੀ ਹਿੱਸਾ ਲਿਆ ਹੈ ਤੇ ਇਸ ਦੇ ਨਾਲ ਹੀ ਜਿਹੜੇ ਕਿ ਬੰਦੀ ਸਿੰਘ ਨੂੰ ਛੱਡਣ ਦੀ, ਅੰਮ੍ਰਿਤਪਾਲ ਦੀ ਵੀ ਗੱਲ ਕੀਤੀ ਗਈ ਕਿ ਜਿਹੜੇ ਨੇ ਨਜਾਇਜ਼ ਕੇਸਾਂ ਦੇ ਵਿੱਚ ਫ- ਫਸਾ ਕੇ ਨੌਜਵਾਨਾਂ ਨੂੰ ਜੇਲ੍ਹ ਦੇ ਵਿੱਚ ਭੇਜਿਆ ਜਾਂਦਾ ਹੈ। ਕੈਮਰਾਮੈਨ ਬੱਲੂ ਦੇ ਨਾਲ ਮੁਹੰਮਦ ਸੋਹਰਾਬ ਦੀ ਰਿਪੋਰਟ।